ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ। ਸਾਢੇ ਚਾਰ ਮਰਲਿਆਂ ਤੋਂ ਉੱਪਰ ਜਗ੍ਹਾ ਹੈਗੀ ਹੈ, ਡਬਲ ਸਟੋਰੀ ਕੋਠੀ ਹੈ, ਸ਼ਿਪ ਦੇ ਵੱਲ ਮੂੰਹ ਆ, ਗਲੀ ਬੰਦ ਆ, ਬਾਈ ਫੁੱਟ ਚੌੜੀ ਜਿਹੜੀ ਹੈ ਗਲੀ ਆ, ਇੰਟਰਲੋਕ ਲੱਗੀ ਹੈ, ਸੀਵਰ ਪਿਆ ਹੋਇਆ ਤੇ ਏਰੀਆ ਬਹੁਤ ਹੀ ਸੋਹਣਾ, ਪੌਸ਼ ਏਰੀਏ ਦੇ ਵਿੱਚ ਜਿਹੜੀ ਆ ਇਹ ਕੋਠੀ ਹੈ। ਅੰਮ੍ਰਿਤਸਰ ਰੋਡ, ਮੋਗਾ ਸ਼ਹਿਰ, ਹਾਈਵੇ ਤੋਂ ਵੀ ਬਿਲਕੁਲ ਥੋੜ੍ਹੀ ਜਿਹੀ ਦੂਰੀ ਦੇ ਉੱਤੇ ਜਿਹੜੀ ਆ ਇਹ ਕੋਠੀ ਬਣੀ ਹੋਈ ਹੈ ਅੰਮ੍ਰਿਤਸਰ ਰੋਡ ਤੋਂ। ਸੋ ਪੋਰਚ ਦੀ ਗੱਲ ਕਰੀਏ ਤਾਂ ਛੋਟੀ ਗੱਡੀ ਜਿਹੜੀ ਆ ਇਸ ਪੋਰਚ ਦੇ ਵਿੱਚ ਲੱਗਦੀ ਹੈ, ਕਿਉਂਕਿ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ। ਦੋ ਬੈੱਡਰੂਮ ਜਿਹੜੇ ਆ ਥੱਲੇ ਬਣੇ ਹੋਏ ਆ, ਇੱਕ ਡਰਾਇੰਗ ਰੂਮ ਆ, ਰਸੋਈ ਆ, ਲੋਬੀ ਆ ਤੇ ਉੱਪਰ ਵੀ ਦੋ ਬੈੱਡਰੂਮ ਆ, ਰਸੋਈ ਆ, ਲੈਟਰਿੰਗ ਬਾਥਰੂਮ ਆ ਤੇ ਕਾਫੀ ਖੁੱਲ੍ਹੀ ਜਿਹੜੀ ਆ ਬਾਉਂਡਰੀ ਹੈਗੀ ਆ। ਸੋ ਆਜੋ ਦੇਖਦੇ ਹਾਂ ਫਿਰ ਡਰਾਇੰਗ ਰੂਮ ਦੇਖਣ ਤੋਂ ਬਾਅਦ ਚੱਲਦੇ ਹਾਂ ਆਪਾਂ ਰਸੋਈ ਦੇ ਵਿੱਚ। ਸੋ ਰਸੋਈ ਦੇ ਵਿੱਚ ਵੀ ਬਹੁਤ ਸੋਹਣਾ ਕੰਮ ਆ ਜਿਹੜਾ ਕਬਰਡ ਦਾ ਹੋਇਆ ਵੀ ਆ, ਚਿਮਨੀ ਲੱਗੀ ਹੋਈ ਹੈ ਔਰ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਉਹ ਹੋਇਆ ਵੀ ਆ। ਸੋ ਦੇਖਦੇ ਹਾਂ ਫਿਰ ਫਸਟ ਬੈੱਡਰੂਮ, ਔਰ ਫਸਟ ਬੈੱਡਰੂਮ ਦੇ ਵਿੱਚ ਇਸ ਵੇਲੇ ਆਪਾਂ ਹੈਗੇ ਆ। ਇੱਕ ਸਾਈਡ ਤੇ ਮੰਦਰ ਬਣਿਆ ਹੋਇਆ ਤੇ ਦੂਸਰੀ ਸਾਈਡ ਤੇ ਜਾਲ ਵਿੱਚ ਦੀ ਜਿਹੜਾ ਉਹ ਗੇਟ ਦਿੱਤਾ ਹੋਇਆ। ਸੋ ਇਹ ਬੈਕ ਸਾਈਡ ਤੇ ਜਾਲ ਆ ਵੈਂਟੀਲੇਸ਼ਨ ਵਾਸਤੇ, ਰੋਸ਼ਨੀ ਵਾਸਤੇ, ਤੁਸੀਂ ਦੇਖ ਸਕਦੇ ਹੋ। ਸੋ ਇਹ ਹੈਗਾ ਜੀ ਦੂਸਰਾ ਬੈੱਡਰੂਮ, ਔਰ ਦੂਸਰੇ ਬੈੱਡ ਦੇ ਬੈੱਡਰੂਮ ਦੇ ਵਿੱਚ ਜਿਹੜਾ ਵਾਸ਼ਰੂਮ ਅਟੈਚ ਆ, ਔਰ ਪਹਿਲੇ ਬੈੱਡਰੂਮ ਦੇ ਨਾਲ ਵੀ ਇਹੀ, ਜਾਣੀ ਕਿ ਇੱਕ ਵਾਸ਼ਰੂਮ ਜਿਹੜਾ ਬੈਕ ਸਾਈਡ ਤੇ ਬਣਿਆ ਹੋਇਆ ਤੇ ਇੱਕ ਸਟਾਰਟਿੰਗ ਤੇ ਜਿਹੜੇ ਆ ਆਪਾਂ ਦੇਖਿਆ ਲੈਟਰਿਨ ਬਾਥਰੂਮ ਜਿਹੜੇ ਆ ਬਾਹਰਲੀ ਸਾਈਡ ਬਣੇ ਹੋਏ ਆ। ਤੇ ਆਜੋ ਚੱਲਦੇ ਹਾਂ ਫਿਰ ਆਪਾਂ ਉੱਪਰ। ਸੋ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੰਤਾਲੀ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਪੰਤਾਲੀ ਲੱਖ ਦੇ ਵਿੱਚ ਡਬਲ ਸਟੋਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਉੱਪਰ ਵਾਸ਼ਰੂਮ ਜਿਹੜਾ ਬਣਿਆ ਹੋਇਆ, ਟਾਇਲ ਦਾ ਕੰਮ ਜਿਹੜਾ ਉੱਪਰ ਹੋਇਆ ਵੀ ਆ, ਦੋ ਬੈੱਡਰੂਮ ਆ, ਰਸੋਈ ਜਿਹੜੀ ਆ ਉੱਪਰ ਵੀ ਬਣੀ ਹੋਈ ਹੈ। ਸੋ ਇਹ ਹੈਗੀ ਹੈ ਜੀ ਰਸੋਈ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਤੁਸੀਂ ਵੀ ਜੇ ਘਰ, ਮਕਾਨ, ਦੁਕਾਨ ਵੇਚਣੀ ਹੈ ਤਾਂ ਐਡ ਆਪਾਂ ਫ੍ਰੀ ਕਰਦੇ ਹਾਂ। BaBa property ਚੈਨਲ ਤੇ ਕੰਟੈਕਟ ਕਰੋ, ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਫਸਟ ਬੈੱਡਰੂਮ ਤੋਂ ਬਾਅਦ ਦੂਸਰਾ ਬੈੱਡਰੂਮ ਜਿਹੜਾ ਆਪਾਂ ਦੇਖ ਰਹੇ ਹਾਂ। ਸੋ ਕਬਰਡ ਵਾਸਤੇ ਜਿਹੜਾ ਉਹ ਜਗ੍ਹਾ ਵੀ ਬਣੀ ਹੋਈ ਹੈ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ।